Welcome ਆ ਵੀਰੇ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਆਪਾਂ ਅੱਜ ਕਰਨ ਲੱਗੇ ਸੀ ਆਪਣੇ ਟਰੈਕਟਰ ਦੀ ਟੈਸਟਿੰਗ ਕਰਨ ਦੇ ਹਾਂ ਅਤੇ ਉਹਦੀ ਨਿਕਲ ਗਈ ਸ਼ਾਰਟ ਮੈਨੂੰ ਲੱਗਦਾ ਜਿੱਥੋਂ ਤੱਕ, ਅਤੇ ਹੁਣ ਸ਼ਾਰਟ ਚੈੱਕ ਕਰਦੇ ਹਾਂ, ਜੋ ਮਿਲਦੇ ਹਾਂ। ਆਪਾਂ ਲੱਗੇ ਸੀ ਉੱਥੇ ਟੋਚਨ ਕਰਾਉਣ, ਆਪਣੇ ਟਰੈਕਟਰ ਦੀ ਹੋ ਗਈ ਸ਼ਾਰਟ ਫੇਲ। ਦੇਖੋ ਇੱਧਰ ਨੂੰ ਤੁਰਦਾ, ਅੱਗੇ ਨੂੰ ਨਹੀਂ ਤੁਰਦਾ। ਕਰਾਉਂਦੇ ਚੈੱਕ ਤੁਹਾਨੂੰ। ਆਹ ਦੇਖੋ ਇੱਧਰੋਂ ਸ਼ਾਰਟ ਬਾਹਰ ਆ ਗਈ, ਉਹ ਵੇਖੋ ਬਾਹਰ ਜਿਹੜੀ ਨਿਕਲੀ ਸੀ ਨਾ ਉਹ ਬਾਹਰ ਆ ਗਈ, ਅੱਗੇ ਗੇਅਰ ਨੂੰ ਗੇੜਾ ਨਹੀਂ ਦਿੰਦੀ। ਆ ਦੇਖੋ ਉਹ ਸ਼ਾਰਟ ਇੱਧਰੋਂ ਨਿਕਲ ਕੇ ਪਰਾਂ ਨੂੰ ਤੁਰ ਗਈ। ਚਲੋ ਆਪਾਂ ਬਣਾਉਂਦੇ ਹਾਂ ਉਹਨੂੰ ਹੁਣ। ਸ਼ਾਰਟ ਆਪਾਂ ਵਿੱਚ ਪਾਉਂਦੇ ਹਾਂ। ਪੈ ਗਈ ਸ਼ਾਰਟ ਆਪਣੀ, ਕਰੋ ਚੈੱਕ। ਪਾਤੀ ਸ਼ਾਰਟ ਆਪਾਂ ਆਪਣੇ ਟਰੈਕਟਰ 'ਚ। ਹੁਣ ਭੱਜੂਗਾ ਘੋੜੇ ਨੂੰ, ਦੇਖੋ। ਆਹ ਰਿਮੋਟ ਆ। ਅਸੀਂ ਭੂਆ ਦਾ ਮੁੰਡਾ ਪੱਟ ਕੇ ਸੁੱਟਤਾ ਉਹ ਸਾਰਾ ਟਰੈਕਟਰ। ਆ ਵੇਖੋ, ਆ ਬੈਠਾ ਤਾਇਆ ਆਪਣਾ, ਆ ਬੈਠੀ ਜੀ ਉਹ ਚਵਲਾ।
ਨਹੀਂ ਟਲਦੇ, ਨਹੀਂ ਟਲਦੇ ਹੈ।
ਆ ਵੇਖੋ ਪੱਟਤਾ ਨੇ ਟਰੈਕਟਰ,
ਆ ਆ ਵੀ ਲਿਆਉਣੀ ਹੈ, ਇਹਨੂੰ ਰਗੜਾ ਲੱਗਾ ਹੁੰਦਾ।
ਰਗੜਾ ਲੱਗਾ, ਕਹਿੰਦਾ ਇਹ ਵੀ ਨਵੀਂ ਲਿਆਉਣੀ।
ਨਵੀਂ ਪੈਣੀ ਹੈ।
ਤੂੰ ਚੱਜ ਦੇ ਕੰਮ ਕਰ, ਤੇਰਵੇਂ ਮਹੀਨੇ ਟਰੈਕਟਰ ਪੱਟ ਕੇ ਸੁੱਟਤੇ। ਉਹ ਖੜਾ ਆਪਣੇ ਵਾਲਾ ਜਮਦੂਤ,
ਸਾਰੇ ਲੋਕੀ ਤੇਰਵੇਂ ਮਹੀਨੇ ਸੁੱਟਦੇ ਨੇ, ਹੁਣ ਸੀਜ਼ਨ ਚ ਕਿਹੜਾ ਸੁੱਟਦਾ ਈ? ਹੁਣ ਸਰਵਿਸ ਹੋਈ ਹੋਏਗੀ।
ਪੱਟ ਕੇ ਸੁੱਟਤਾ ਉਹ ਵੇਖੋ।
ਆ ਵੀ ਲਿਆਉਣੀ ਹੈ, ਆ ਜਿਹੜੀ ਅੱਗੇ ਲੱਗਣੀ ਹੈ ਜਾ ਕੇ।
ਇਹ ਆ
ਸਾਰੇ ਹਿੱਸੇ ਹੀ ਨਵਾਂ ਲੈ ਆ ਪਟਿਆਲਿਓਂ, ਹਿੱਸਾ ਹੀ ਨਵਾਂ ਲੈ ਆ ਪਟਿਆਲਿਓਂ।
ਓਏ ਉਹਦਾ ਕੋਈ ਲੋੜ ਤੇ ਹੈ ਕੋਈ ਨਹੀਂ ਜ਼ਿਆਦੀ।
ਰੱਬ ਲਓ।
ਇਹ ਹੀ ਰਹਿਣ ਦੇ ਤੂੰ, ਕੁਛ ਨਹੀਂ ਇਹਦਾ ਲਿਆਉਣਾ।
ਆ ਫੋਰਮੈਨ ਹੀ ਉਹ ਬਾਹਰਲੇ ਪਾਸੇ ਕਰਕੇ।
ਅੱਗੇ ਵੀਰੇ ਹੁਣ ਆਪਾਂ ਇਹਦਾ ਗੇਅਰ ਦੀ ਪਿਛਲੀ ਸ਼ਾਫਟ ਬਣਾਉਣ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਨਾਲ ਦੀ ਨਾਲ ਦਿਖਾਈ ਜਾਵਾਂਗੇ ਤੁਹਾਨੂੰ। ਆਪਾਂ ਲਿਆਉਣਾ ਵੱਡਾ ਪਲਾਸ।
ਹੁਣ ਲਾਵਾਂਗੇ ਆਪਾਂ ਆਪਣੇ ਟਰੈਕਟਰ ਦੇ ਐਮ ਸੀਲ। ਐਮ ਸੀਲ ਲਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਸ਼ਾਫਟ 'ਤੇ ਲਾਵਾਂਗੇ ਆਪਾਂ ਐਮ ਸੀਲ, ਦੋਵਾਂ ਸਾਈਡਾਂ 'ਤੇ ਐਮ ਸੀਲ ਲਾਵਾਂਗੇ ਆਪਾਂ ਇਹ ਵੀਰੇ। ਵੱਢ ਲਈ ਵੀਰੇ ਤਿੰਨ ਇਹ ਸ਼ਾਫਟਾਂ, ਜਿੰਨਾ 'ਚ ਆਪਾਂ ਗੇਅਰ ਪਾਉਣੇ ਨੇ। ਗੇਅਰ ਪਾਉਣ ਵਾਸਤੇ ਆਪਾਂ ਸ਼ਾਫਟਾਂ ਵੱਢ ਲਈਆਂ। ਆਪਾਂ ਇਹਦੀ ਹੁਣ ਇਹ ਟਰੈਕਟਰ ਦੇ ਇਹਦੀ ਫਿੱਟ ਕਰਾਂਗੇ ਇਸੇ ਜੁਗਾੜਮੈਂਟ ਤੋਂ। ਆਪਾਂ ਉਹਦੇ ਵਾਂਗੂ ਨਹੀਂ ਕਿ ਹੋਰ ਕਟਿੰਗ ਕਰਕੇ ਆਪਾਂ ਹੋਰ ਬਣਾਵਾਂਗੇ। ਆਪਾਂ ਇਹਨੂੰ ਰੀਜਨਲ ਦਾ ਰੀਜਨਲ ਹੀ ਰੱਖਾਂਗੇ, ਜਿਵੇਂ ਦਾ ਮਾਡਲ ਮਿਲਿਆ ਆਪਾਂ ਨੂੰ, ਆਪਾਂ ਰੀਜਨਲ ਰੱਖਾਂਗੇ ਇਹਨੂੰ। ਹੁਣ ਕਰਿਓ ਚੈੱਕ, ਆਪਾਂ ਲਾਵਾਂਗੇ ਗੇਅਰ ਇਹਦੇ।
ਆਪਾਂ ਲੱਗੇ ਆਪਣੇ ਟਰੈਕਟਰ ਦੇ ਮਰਗਾੜ ਲਾਉਣ ਤੇ ਫੇਰ ਲਾਵਾਂਗੇ ਆਹ ਵਾਲੇ ਟਾਇਰ ਆਪਾਂ। ਉਹ ਟਾਇਰਾਂ ਦਾ ਪਲਾਨ ਕੈਂਸਲ ਹੋ ਗਿਆ ਸੀ ਤੇ ਫਿਲਹਾਲ ਆਪਾਂ ਮਰਗਾੜ ਤੇ ਉਹ ਹੀ ਟਾਇਰ ਲਾਵਾਂਗੇ। ਅੱਗੇ ਦੇਖਦੇ ਹਾਂ ਆਪਾਂ ਕਿਹੜੇ ਟਾਇਰ ਲਾਉਣੇ ਆ, ਇਹ ਲਾਉਣੇ ਆ ਕਿ ਹੋਰ ਪਏ ਆ ਆਪਣੇ ਕੋਲ, ਉਹ ਵਾਲੇ ਲਾ ਲਾਂਗੇ। ਕੋਈ ਪਤਲੇ ਟਾਇਰ ਮਿਲ ਜਾਣ ਆਪਾਂ ਨੂੰ, ਉਹ ਵਾਲੇ ਵਧੀਆ ਬੈਸਟ ਨੇ। ਬਾਕੀ ਕਰਨੇ ਆ ਚੈੱਕ, ਦੇਖੋ ਅੱਗੇ ਵੀਡੀਓ। ਚੋਕ ਲਾਣਾ ਹਾਂ। ਤਾਂ ਫਿੱਟ ਆ ਤਾਂ ਬਣਾ ਦਿੰਦੇ ਆਪਾਂ ਕਰ ਲਈ ਪਲਾਟ ਨਾਲ ਸਿੱਧੇ ਆਪਣੇ ਲੱਗਦਾ ਮਿਰਚ ਉਤਾਰਾਂਗੇ। ਇਹਨੂੰ ਕੱਟ ਦਿੰਦੇ ਆਪਾਂ, ਕੱਟ ਕੇ ਫਿਰ ਦਿਖਾਉਂਦੇ ਹਾਂ ਤੁਹਾਨੂੰ।
ਫਿੱਟ ਆਪਾਂ ਇੰਨਾ ਫਿਰ ਕੱਟਣਾ ਪਊ। ਫਿਰ ਆਪਾਂ ਯੂਟਿਊਬ ਵੀ ਲਾਵਾਂਗੇ ਤੇ ਡੈਕ ਮਿਊਜ਼ਿਕ ਸਿਸਟਮ ਵੀ ਲਾਵਾਂਗੇ ਆਪਾਂ ਆਪਣੇ ਟਰੈਕਟਰ ਦੇ। ਕਰੋ ਚੈੱਕ, ਇਹ ਤਾਂ ਮਰਗਾੜ ਫਿੱਟ ਕਰਨ ਲੱਗ ਗਿਆ। ਫਿਰ ਅੱਗੇ ਲਾ ਦਿੰਦੇ ਹਾਂ। ਹੁੰਦੇ ਆ ਮੇਰੇ ਆਪਾਂ ਆਪਣੇ ਟਰੈਕਟਰ ਦਾ ਹਿੱਸਾ ਕਰੋ ਚੈੱਕ, ਹਿੱਸਾ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਅੱਗੇ।
ਆਪਣਾ ਟਰੈਕਟਰ ਹੋ ਗਿਆ ਇੰਨਾ ਤਿਆਰ। ਕਰੋ, ਇਹ ਆਪਾਂ ਤੂਫਾਨ ਬਣਾਉਣਾ ਉੱਡਣ ਵਾਸਤੇ। ਕਰਾਉਂਦੇ ਆ ਚੈੱਕ ਤੁਹਾਨੂੰ ਅੱਗੇ ਚਲਾ ਕੇ। ਆਪਾਂ ਚੱਲੇ ਆ ਵੀਰੇ ਉਹ ਸਮਾਣੇ ਪਾਰਸਲ ਲੈਣ। ਆਪਣਾ ਆ ਗਿਆ ਸੀ ਪਾਰਸਲ ਸਮਾਣੇ 'ਚ ਤੇ ਹੁਣੀ ਮੈਸੇਜ ਆਇਆ ਸੀ ਆਪਾਂ ਨੂੰ। ਅੱਜ ਆਪਣੇ ਥੱਲੇ ਸਿਟੀ ਹੰਡਰਡ ਸਪਲੈਂਡਰ ਆਪਣਾ ਵੱਡਾ ਭਰਾ ਲੈ ਗਿਆ ਤੇ ਹੁਣ ਆਪਾਂ ਸਿਟੀ ਹੰਡਰਡ ਤੇ ਫਿਰ ਚਲੋ ਦੇਖਿਓ ਸਮਾਣੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆਪਾਂ ਗਏ ਸੀ ਵੀਰੇ ਸ਼ਹਿਰ ਸਮਾਣੇ, ਆਪਾਂ ਲਿਆ ਪਾਰਸਲ। ਇੱਕ ਆਪਣਾ ਪਾਰਸਲ ਆਇਆ ਸੀ ਤੇ ਆਪਾਂ ਇੱਕ ਲਿਆਏ ਪੀਵੀਸੀ ਪੈਪ। ਆ ਪਾਰਸਲ ਆਪਾਂ ਡੀਸੀ ਮੋਟਰ ਮੰਗਾਈ ਸੀ ਲੋਹੇ ਦੇ ਗੇਰਾਂ ਵਾਲੀ, ਉਹ ਵਾਲੀ ਨੂੰ ਕਰਨੇ ਆਪਾਂ ਅਨਬਾਕਸ, ਫਿਰ ਦਿਖਾਉਂਦੇ ਆ ਤੁਹਾਨੂੰ ਵੀਡੀਓ 'ਚ। ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਆਪਾਂ ਨੂੰ ਪਈ ਸੀ ਮੇਕਰ ਬਾਜ਼ਾਰ ਤੋਂ ਤਿੰਨ ਸੌ ਰੁਪਈਏ 'ਚ। ਆਹ ਕਰੋ ਚੈੱਕ, ਤਿੰਨ ਸੌ 'ਚ ਪੈ ਗਈ ਆਪਾਂ ਨੂੰ। ਲੁੱਕ ਚੈੱਕ। ਇਹ ਮੈਟਲ ਦੇ ਗੇਅਰ ਨੇ ਸਾਰੇ, ਆਹ ਕਰੋ ਚੈੱਕ। ਤੁਹਾਨੂੰ ਵੀਡੀਓ ਦਿਖਾਤੇ ਇਕੱਲੇ ਇਕੱਲੇ ਗੇਅਰ ਆ ਗੇਅਰ ਨੇ ਨੇ ਟੋਟਲ ਗੇਅਰ ਆ ਸਾਰੇ ਵੀ। ਚਾਰ ਗੇਅਰ ਹੁੰਦੇ ਨੇ ਇਹਦੇ ਵੀਰੇ, ਹੋਰ ਕੋਈ ਗੱਲਬਾਤ ਨਹੀਂ ਹੈਗੀ। ਆਪਾਂ ਨੇ ਇਕੱਲੇ ਏਸੀ ਕਰਕੇ ਮੰਗਾਇਆ ਸੀ ਕਿ ਏਸੀ ਦਾ ਆਹ ਮਗਰਲੀ ਪਲਾਸਟਿਕ ਦੀ ਗੇਰੀ ਸੀ, ਇਹ ਨਹੀਂ ਚੱਲਦੀ ਨਹੀਂ ਹੈਗੀ। ਜ਼ੋਰ ਲਾ ਲਿਆ ਮੈਂ, ਦੋ ਤਿੰਨ ਗਰਾਰੀਆਂ ਪਾ ਕੇ ਵੇਖ ਲਈਆਂ ਤਾਂ ਵੀ ਨਹੀਂ ਚੱਲੀ। ਹੁਣ ਆਪਾਂ ਸੋਚਿਆ ਕਿ ਆਹ ਗਰਾਰੀ ਲਾ ਕੇ ਵੇਖਦੇ ਹਾਂ, ਇਹ ਗਰਾਰੀ ਨਾ ਚੱਲੀ ਫਿਰ ਆਪਾਂ ਪੱਕਾ ਕੋਈ ਇਲਾਜ ਕਰਾਂਗੇ ਇਹਦਾ। ਕਮੈਂਟਾਂ 'ਚ ਦੱਸਿਓ ਆਪਾਂ ਇਹਨੂੰ ਆਹ ਵਾਲੇ ਟਾਇਰ ਪਾਈਏ ਕਿ ਆਹ ਵਾਲੇ ਪਾਈਏ। ਆਹ ਕਰੋ ਚੈੱਕ।